ਲਓ ਜੀ, ਪੰਜਾਬ ਦੇ ਲੋਕਾਂ ਨੇ ਦਿਖਾਤਾ ਕਿ ਜੇਕਰ ਕੋਈ ਨੌਜਵਾਨ ਆਪਣੇ ਪਾਸਟ ਨੂੰ ਭੁੱਲ ਕੇ ਪ੍ਰੈਜ਼ੈਂਟ ਦੇ ਵਿੱਚ ਜਾਂ ਆਪਣੇ ਭਵਿੱਖ ਨੂੰ ਸਵਾਰਨ ਦੇ ਲਈ ਕਿਸੇ ਚੰਗੇ ਪਾਸੇ ਵੱਲ ਆਉਣਾ ਚਾਹੇ ਤਾਂ ਪੰਜਾਬ ਦੇ ਲੋਕ ਉਸ ਦਾ ਸਾਥ ਦੇਣਗੇ। ਪੰਜਾਬ ਦੇ ਲੋਕ ਸਿਰਫ ਸਾਥ ਹੀ ਨਹੀਂ ਦੇਣਗੇ, ਬਲਕਿ ਜਿਸ ਰਸਤੇ ਤੇ ਉਹ ਚੱਲਣਾ ਚਾਹੁੰਦਾ, ਜਿਹੜੀ ਮੁੱਖ ਧਾਰਾ ਦੇ ਵਿੱਚ ਉਹ ਆਉਣਾ ਚਾਹੁੰਦਾ, ਉਸ ਦੇ ਵਿੱਚ ਉਹਨੂੰ ਵਾਪਸ ਲਿਆਉਣ ਦੇ ਲਈ ਉਹਦਾ ਪੂਰਾ ਸਾਥ ਦੇਣਗੇ, ਉਸ ਦਾ ਪੂਰਾ ਸਹਿਯੋਗ ਕਰਨਗੇ। ਆਖਿਰਕਾਰ ਇੱਦਾਂ ਹੀ ਹੋਇਆ। ਅਪਰਾਧ ਦੀ ਦੁਨੀਆ ਚੋਂ ਨਿਕਲਿਆ ਗੁਰਪ੍ਰੀਤ ਸਿੰਘ ਸੇਖੋਂ ਅੱਜ ਲੋਕਾਂ ਦਾ ਹੀਰੋ ਬਣ ਗਿਆ, ਅੱਜ ਲੋਕਾਂ ਦਾ ਆਪਣਾ ਰਾਜਨੀਤਿਕ ਆਗੂ ਬਣ ਗਿਆ। ਪੰਜਾਬ ਦੇ ਵਿੱਚ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਚੋਣਾਂ ਹੋਈਆਂ। ਇਹਨਾਂ ਚੋਣਾਂ ਦੇ ਵਿੱਚ ਕਿਸੇ ਸਮੇਂ ਜਿਹੜਾ ਨੌਜਵਾਨ ਗੈਂਗਸਟਰ ਸੀ, ਕਿਸੇ ਸਮੇਂ ਜਿਸ ਨੌਜਵਾਨ ਤੋਂ ਲੋਕ ਡਰਦੇ ਸੀ, ਲੋਕ ਕੀ ਪੁਲਿਸ ਤੱਕ ਦੇ ਵਿੱਚ ਵੀ ਇਸ ਨੌਜਵਾਨ ਦਾ ਇੰਨਾ ਖੌਫ ਸੀ ਕਿ ਹਰ ਕੋਈ ਇਸ ਨੂੰ ਈਰਖਾ ਦੇ ਨਾਲ ਦੇਖਦਾ, ਹਰ ਕੋਈ ਇਹੀ ਕਹਿੰਦਾ ਕਿ ਛੱਡੋ ਪਰੇ ਰਹਿਣ ਦਿਓ, ਇਹ ਤਾਂ ਗੈਂਗਸਟਰ ਹੈ, ਗੈਂਗਸਟਰਾਂ ਦਾ ਕੀ ਹੁੰਦਾ ਹੈ, ਕੁਝ ਨਹੀਂ ਹੋਣਾ। ਪਰ ਗੁਰਪ੍ਰੀਤ ਸਿੰਘ ਸੇਖੋਂ ਨੇ ਉਹਨਾਂ ਲੋਕਾਂ ਦੇ ਮੂੰਹ ਬੰਦ ਕੀਤੇ ਤੇ ਵਾਪਸ ਉਸ ਮੁੜ ਮੁੱਖ ਧਾਰਾ ਦੇ ਵਿੱਚ ਆ ਕੇ ਦਿਖਾਇਆ ਜਿਸ ਦੇ ਵਿੱਚ ਆਉਣ ਦਾ ਉਹ ਹੱਕਦਾਰ ਸੀ। ਜ਼ਿਲ੍ਹਾ ਪ੍ਰੀਸ਼ਦ ਚੋਣਾਂ ਦੇ ਵਿੱਚ ਗੁਰਪ੍ਰੀਤ ਸਿੰਘ ਸੇਖੋਂ ਆਪਣੇ ਦੋ ਆਜ਼ਾਦ ਉਮੀਦਵਾਰ ਉਤਾਰਦਾ ਹੈ, ਜਿਨ੍ਹਾਂ ਨੂੰ ਜਿਤਾਉਣ ਦੇ ਲਈ ਗੁਰਪ੍ਰੀਤ ਸਿੰਘ ਸੇਖੋਂ ਪੂਰਾ ਅੱਡੀ ਚੋਟੀ ਦਾ ਜ਼ੋਰ ਲਾਉਂਦਾ। ਪਰ ਇਸ ਰਸਤੇ ਦੇ ਵਿੱਚ ਇੱਕ ਵੱਡੀ ਪ੍ਰੋਬਲਮ ਸੀ, ਵੱਡੀ ਪ੍ਰੋਬਲਮ ਸੀ ਕਿ ਉਸ ਦੇ ਨਾਂ ਦੇ ਅੱਗੇ ਗੈਂਗਸਟਰ ਲਿਖਿਆ ਹੋਇਆ। ਮੀਡੀਆ ਨੇ ਵੀ ਖਬਰਾਂ ਲਾਈਆਂ, ਅਖਬਾਰਾਂ ਦੇ ਵਿੱਚ ਵੀ ਖਬਰਾਂ ਲੱਗੀਆਂ, ਬਾਕੀ ਪਾਰਟੀਆਂ ਦੇ ਆਗੂਆਂ ਨੇ ਵੀ ਜਦੋਂ ਗੁਰਪ੍ਰੀਤ ਸਿੰਘ ਸੇਖੋਂ ਦੇ ਬਾਰੇ ਗੱਲ ਕਰਨੀ ਸ਼ੁਰੂ ਕੀਤੀ ਤਾਂ ਉਹਨਾਂ ਸਿਰਫ ਗੁਰਪ੍ਰੀਤ ਸਿੰਘ ਸੇਖੋਂ ਨਹੀਂ ਕਿਹਾ, ਗੈਂਗਸਟਰ ਗੁਰਪ੍ਰੀਤ ਸਿੰਘ ਸੇਖੋਂ ਕਹਿ ਕੇ ਉਸ ਨੂੰ ਸੰਬੋਧਨ ਕੀਤਾ ਗਿਆ। ਇਹੀ ਉਹ ਗੱਲ ਸੀ ਜਿਹੜੀ ਗੁਰਪ੍ਰੀਤ ਸਿੰਘ ਸੇਖੋਂ ਨੂੰ ਬਾਰ-ਬਾਰ ਰੜਕਦੀ ਸੀ। ਇਹੀ ਤਾਂ ਉਹ ਚੀਜ਼ ਸੀ, ਇਹੀ ਮੱਥੇ ਤੇ ਲਿਖਿਆ ਹੋਇਆ ਗੈਂਗਸਟਰ ਸ਼ਬਦ ਸੀ ਜਿਸ ਨੂੰ ਗੁਰਪ੍ਰੀਤ ਸਿੰਘ ਸੇਖੋਂ ਮਿਟਾਉਣਾ ਚਾਹੁੰਦਾ ਸੀ। ਤੇ ਆਖਰ ਮੁੱਦਕੀ ਪਿੰਡ ਦਾ ਗੁਰਪ੍ਰੀਤ ਸਿੰਘ ਸੇਖੋਂ ਆਪਣੇ ਇਸ ਮਿਸ਼ਨ ਦੇ ਵਿੱਚ ਕਾਮਯਾਬ ਰਿਹਾ ਤੇ ਉਸ ਨੂੰ ਮਿਸ਼ਨ ਦੇ ਵਿੱਚ ਕਾਮਯਾਬ ਕਰਨ ਦੇ ਲਈ ਉਸ ਦੇ ਆਪਣੇ ਲੋਕਾਂ ਤੇ ਪੰਜਾਬ ਦੇ ਲੋਕਾਂ ਦਾ ਬਹੁਤ ਵੱਡਾ ਯੋਗਦਾਨ ਰਿਹਾ। ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ ਮੈਂ ਪਹਿਲਾਂ ਦੱਸਿਆ ਕਿ ਗੁਰਪ੍ਰੀਤ ਸਿੰਘ ਸੇਖੋਂ ਨੇ ਆਪਣੇ ਦੋ ਉਮੀਦਵਾਰ ਆਜ਼ਾਦ ਗਰੁੱਪ ਦੇ ਵੱਲੋਂ ਲੜਾਏ। ਪਹਿਲੀ ਆਪਣੀ ਪਤਨੀ ਮਨਪ੍ਰੀਤ ਕੌਰ ਤੇ ਦੂਸਰੀ ਆਪਣੀ ਰਿਸ਼ਤੇਦਾਰ ਕੁਲਜੀਤ ਕੌਰ। ਦੋਨਾਂ ਦੇ ਪਿੱਛੇ ਸੇਖੋਂ ਲੱਗਦਾ, ਮਨਦੀਪ ਕੌਰ ਸੇਖੋਂ ਤੇ ਕੁਲਜੀਤ ਕੌਰ ਸੇਖੋਂ। ਇਹਨਾਂ ਦੋਨਾਂ ਨੂੰ ਮੈਦਾਨ ਦੇ ਵਿੱਚ ਉਤਾਰ ਕੇ ਗੁਰਪ੍ਰੀਤ ਸਿੰਘ ਸੇਖੋਂ ਡਟਿਆ ਇਹਨਾਂ ਦੇ ਚੋਣ ਪ੍ਰਚਾਰ ਦੇ ਲਈ।
ਪਰ ਗੁਰਪ੍ਰੀਤ ਸਿੰਘ ਸੇਖੋਂ ਨੂੰ ਕਿਹੜੀਆਂ-ਕਿਹੜੀਆਂ ਮੁਸ਼ਕਲਾਂ ਦਾ ਸਾਹਮਣਾ ਨਹੀਂ ਕਰਨਾ ਪਿਆ। ਇਲੈਕਸ਼ਨ ਤੋਂ ਠੀਕ 2 ਦਿਨ ਪਹਿਲਾਂ ਪੁਲਿਸ ਉਸ ਨੂੰ ਗ੍ਰਿਫਤਾਰ ਕਰ ਲੈਂਦੀ ਹੈ। ਇਲਜ਼ਾਮ ਲਾਏ ਜਾਂਦੇ ਨੇ ਕਿ ਸਰਕਾਰ ਉਸ ਤੋਂ ਇੰਨਾ ਘਬਰਾ ਗਈ ਹੈ ਕਿ ਉਸ ਨੂੰ ਗ੍ਰਿਫਤਾਰ ਤੱਕ ਕਰਵਾ ਦਿੱਤਾ ਗਿਆ, ਉਹ ਵੀ ਮਹਿਜ਼ ਇੱਕ 751 ਦਾ ਪਰਚਾ ਦਰਜ ਕਰਕੇ। ਇਹ ਮਸਲਾ ਤੁਹਾਨੂੰ ਯਾਦ ਹੈ ਕਿ ਹਾਈ ਕੋਰਟ ਪਹੁੰਚਿਆ। ਹਾਈ ਕੋਰਟ ਦੇ ਵਿੱਚ ਵਕੀਲਾਂ ਨੇ ਹੈਬੀਅਸ ਕਾਰਪਸ ਜਿਹੜੀ ਪਟੀਸ਼ਨ ਆ ਉਹ ਪਾਈ ਤੇ ਰਾਤੋਂ ਰਾਤ ਹਾਈ ਕੋਰਟ ਬੈਠੀ ਤੇ ਹਾਈ ਕੋਰਟ ਨੇ ਫੌਰੀ ਤੌਰ ਤੇ ਫਰਮਾਨ ਸੁਣਾਇਆ ਕਿ ਗੁਰਪ੍ਰੀਤ ਸਿੰਘ ਸੇਖੋਂ ਨੂੰ ਫੌਰੀ ਤੌਰ ਤੇ ਰਿਹਾ ਕੀਤਾ ਜਾਵੇ ਤੇ ਦੂਸਰੇ ਦਿਨ ਦੀ ਸਵੇਰ ਨਾਭਾ ਦੀ ਜੇਲ੍ਹ ਦੇ ਵਿੱਚੋਂ ਗੁਰਪ੍ਰੀਤ ਸਿੰਘ ਸੇਖੋਂ ਆਜ਼ਾਦ ਹੁੰਦਾ। ਇਸ ਵੇਲੇ ਗੁਰਪ੍ਰੀਤ ਸਿੰਘ ਸੇਖੋਂ ਕਾਮਯਾਬ ਹੋਇਆ ਆਪਣੇ ਦੋਨਾਂ ਉਮੀਦਵਾਰਾਂ ਨੂੰ ਜਿਤਾਉਣ ਦੇ ਲਈ ਤੇ ਉਹ ਪ੍ਰਮਾਤਮਾ ਦਾ ਸ਼ੁਕਰਾਨਾ ਕਰਦਾ, ਨਾਲ ਆਪਣੇ ਲੋਕਾਂ ਦਾ ਧੰਨਵਾਦ ਕਰਦਾ। ਗੁਰਪ੍ਰੀਤ ਸਿੰਘ ਸੇਖੋਂ ਇਸ ਵੱਡੀ ਜਿੱਤ ਤੋਂ ਬਾਅਦ ਇਹ ਕਹਿੰਦਾ ਸੁਣਾਈ ਦਿੱਤਾ ਹੈ ਕਿ ਮੈਨੂੰ ਮੇਰੇ ਲੋਕਾਂ ਨੇ ਜਾਂ ਪੰਜਾਬ ਦੇ ਲੋਕਾਂ ਨੇ ਫਰਸ਼ ਤੋਂ ਅਰਸ਼ ਤੇ ਤੱਕ ਬਿਠਾ ਦਿੱਤਾ ਹੈ ਤੇ ਹੁਣ ਮੇਰੀ ਜ਼ਿੰਮੇਵਾਰੀ ਬਣਦੀ ਹੈ ਕਿ ਮੈਂ ਇਹਨਾਂ ਲੋਕਾਂ ਦਾ ਮਾਣ ਰੱਖਾਂ। ਇਹਨਾਂ ਲੋਕਾਂ ਨੇ ਜਿਹੜੀ ਉਮੀਦ ਮੇਰੇ ਤੋਂ ਪ੍ਰਗਟਾਈ ਹੈ, ਮੈਂ ਉਸ ਤੇ ਖਰਾ ਉਤਰਾਂ। ਹੁਣ ਥੋੜ੍ਹਾ ਜਿਹਾ ਪਿੱਛੇ ਚੱਲਦੇ ਹਾਂ ਕਿ ਜਦੋਂ ਗੁਰਪ੍ਰੀਤ ਸਿੰਘ ਸੇਖੋਂ ਦੀ ਗ੍ਰਿਫਤਾਰੀ ਹੁੰਦੀ ਹੈ ਤਾਂ ਕੀ ਉਹ ਟਰਨਿੰਗ ਪੁਆਇੰਟ ਸੀ ਗੁਰਪ੍ਰੀਤ ਸਿੰਘ ਸੇਖੋਂ ਦੇ ਲਈ? ਕਿਉਂਕਿ ਇਹੀ ਉਹ ਮੌਕਾ ਸੀ ਜਦੋਂ ਪੂਰੇ ਪੰਜਾਬ ਦੇ ਵਿੱਚ ਗੁਰਪ੍ਰੀਤ ਸੇਖੋਂ ਗੁਰਪ੍ਰੀਤ ਸੇਖੋਂ ਹੋਣ ਲੱਗੀ। ਹਰ ਪੰਜਾਬੀ ਇੱਕ ਤਰੀਕੇ ਦੇ ਨਾਲ ਗੁਰਪ੍ਰੀਤ ਸਿੰਘ ਸੇਖੋਂ ਦੇ ਹੱਕ ਦੇ ਵਿੱਚ ਖੜਾ ਹੋਇਆ ਨਜ਼ਰ ਆਉਣ ਲੱਗਿਆ ਤੇ ਇਹ ਕਹਿਣ ਲੱਗਿਆ ਕਿ ਸਰਕਾਰ ਨੇ ਇਹ ਗਲਤ ਕੀਤਾ, ਪੁਲਿਸ ਪ੍ਰਸ਼ਾਸਨ ਨੇ ਉਸ ਨੂੰ ਗ੍ਰਿਫਤਾਰ ਕਰਕੇ ਇਹ ਗਲਤ ਕੀਤਾ, ਕਿਉਂਕਿ ਗੁਰਪ੍ਰੀਤ ਸਿੰਘ ਸੇਖੋਂ ਲਗਾਤਾਰ ਆਪਣੇ ਖੜਾਏ ਹੋਏ ਉਮੀਦਵਾਰਾਂ ਦੇ ਲਈ ਪ੍ਰਚਾਰ ਕਰ ਰਿਹਾ ਸੀ। ਪੁਲਿਸ ਨੇ ਕੀ ਕਿਹਾ, ਪ੍ਰਸ਼ਾਸਨ ਨੇ ਕੀ ਕਿਹਾ ਕਿ ਜੇਕਰ ਗੁਰਪ੍ਰੀਤ ਸਿੰਘ ਸੇਖੋਂ ਇਹਨਾਂ 2 ਦਿਨਾਂ ਦੇ ਵਿੱਚ ਵੀ ਬਾਹਰ ਰਹਿੰਦਾ ਤਾਂ ਮਾਹੌਲ ਖਰਾਬ ਹੋ ਸਕਦਾ ਹੈ, ਅਸ਼ਾਂਤੀ ਫੈਲ ਸਕਦੀ ਹੈ। ਤੇ ਇਸੇ ਗੱਲ ਨੂੰ ਚੈਲੰਜ ਹਾਈ ਕੋਰਟ ਦੇ ਵਿੱਚ ਕੀਤਾ ਗਿਆ। ਹਾਈ ਕੋਰਟ ਨੇ ਆਦੇਸ਼ ਸੁਣਾਏ, ਗੁਰਪ੍ਰੀਤ ਸਿੰਘ ਸੇਖੋਂ ਬਾਹਰ ਆਇਆ ਉਹ ਦਿਨ। ਉਸ ਤੋਂ ਬਾਅਦ ਵੋਟਾਂ ਵੀ ਪਈਆਂ ਤੇ ਅੱਜ ਵੋਟਾਂ ਦੀ ਗਿਣਤੀ ਵੀ ਹੋਈ। ਕਿਤੇ ਕੁਝ ਐਸਾ ਨਹੀਂ ਲੱਭਿਆ ਜਿੱਥੇ ਮਾਹੌਲ ਖਰਾਬ ਹੋਇਆ ਹੋਵੇ ਜਾਂ ਫਿਰ ਗੁਰਪ੍ਰੀਤ ਸਿੰਘ ਸੇਖੋਂ ਦੇ ਕਰਕੇ ਕੋਈ ਅਸ਼ਾਂਤੀ ਫੈਲੀ ਹੋਵੇ ਜਾਂ ਫਿਰ ਉਹਨੇ ਕਿਤੇ ਕਿਸੇ ਦੀ ਕੁੱਟਮਾਰ ਕਰਾਈ ਹੋਵੇ, ਕਿਉਂਕਿ ਲੋਕਾਂ ਦਾ ਭਰਪੂਰ ਸਾਥ ਉਹਦੇ ਨਾਲ ਸੀ। ਗੁਰਪ੍ਰੀਤ ਸੇਖੋਂ ਇੱਕ ਤਰੀਕੇ ਦੇ ਨਾਲ ਪੂਰੇ ਕੌਨਫੀਡੈਂਟ ਦੇ ਵਿੱਚ ਸੀ ਕਿ ਹਾਂ, ਲੋਕ ਜੇਕਰ ਉਸ ਨੂੰ ਇਸ ਤਰੀਕੇ ਦੇ ਨਾਲ ਇੰਨਾ ਚਾਹ ਰਹੇ ਨੇ, ਇੰਨਾ ਪਿਆਰ ਕਰ ਰਹੇ ਨੇ ਤਾਂ ਜਿੱਤ ਨੇੜੇ ਹੀ ਆ। ਗੁਰਪ੍ਰੀਤ ਸਿੰਘ ਸੇਖੋਂ ਦੇ ਪਰਿਵਾਰ ਦੇ ਵਿੱਚੋਂ ਜ਼ਿਲ੍ਹਾ ਪ੍ਰੀਸ਼ਦ ਦੀ ਚੋਣ ਦੇ ਵਿੱਚ ਉਤਰੇ ਦੋਨੋਂ ਉਮੀਦਵਾਰਾਂ ਨੇ ਵੱਡੀ ਗਿਣਤੀ ਦੇ ਨਾਲ ਜਿੱਤ ਹਾਸਲ ਕੀਤੀ ਹੈ। ਇੱਕ ਨੇ 8500 ਦੀ ਲੀਡ ਦੇ ਨਾਲ ਜਿੱਤ ਹਾਸਲ ਕੀਤੀ ਤੇ ਦੂਸਰੀ ਬੀਬਾ ਨੇ 3500 ਵੋਟਾਂ ਦੀ ਲੀਡ ਦੇ ਨਾਲ ਜਿੱਤ ਹਾਸਲ ਕੀਤੀ। ਤੇ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੇ ਵਿੱਚ 500 ਵੋਟਾਂ ਦੇ ਫਰਕ ਦੇ ਨਾਲ ਵੀ ਜਿੱਤਣਾ ਇੱਕ ਵੱਡੀ ਕਾਮਯਾਬੀ ਮੰਨਿਆ ਜਾਂਦਾ ਹੈ, ਪਰ ਇੱਥੇ ਤਾਂ ਹਜ਼ਾਰਾਂ ਦੇ ਵਿੱਚ ਲੀਡ ਦੇ ਨਾਲ ਜਿਹੜੀ ਹੈ 8,500 3500 ਦੀ ਲੀਡ ਦੇ ਨਾਲ ਸੇਖੋਂ ਦੇ ਉਮੀਦਵਾਰਾਂ ਨੇ ਜਿੱਤ ਹਾਸਲ ਕੀਤੀ ਹੈ ਤੇ ਸਿਹਰਾ ਜਾਂਦਾ ਹੈ ਫਰੀਦਕੋਟ ਦੇ ਲੋਕਾਂ ਦੇ ਲਈ ਜਾਂ ਪੰਜਾਬ ਦੇ ਲੋਕਾਂ ਦੇ ਲਈ, ਕਿਉਂਕਿ ਜਦੋਂ ਗੁਰਪ੍ਰੀਤ ਸਿੰਘ ਸੇਖੋਂ ਗ੍ਰਿਫਤਾਰ ਹੁੰਦਾ ਤਾਂ ਪੂਰੇ ਸੋਸ਼ਲ ਮੀਡੀਆ ਤੇ ਸੇਖੋਂ ਸੇਖੋਂ ਹੋਈ ਪਈ ਸੀ। ਹਰ ਕੋਈ ਸੇਖੋਂ ਦੇ ਹੱਕ ਦੇ ਵਿੱਚ ਆਵਾਜ਼ ਤੇ ਨਾਰਾ ਬੁਲੰਦ ਕਰਦਾ ਨਜ਼ਰ ਆ ਰਿਹਾ ਸੀ। ਧਾੜ ਧਾੜ ਕਰਕੇ ਪੋਸਟਾਂ ਵੀ ਸੋਸ਼ਲ ਮੀਡੀਆ ਤੇ ਪਈਆਂ ਸੀ। ਤੇ ਦੂਸਰੇ ਪਾਸੇ ਆਮ ਆਦਮੀ ਪਾਰਟੀ ਦੇ ਜਿਹੜੇ ਮੌਜੂਦਾ ਵਿਧਾਇਕ ਨੇ, ਉਹ ਪਹਿਲੇ 2 ਘੰਟਿਆਂ ਦੇ ਵਿੱਚ ਆਪਣੀ ਜਿੱਤ, ਆਪਣੇ ਉਮੀਦਵਾਰਾਂ ਦੀ ਜਿੱਤ ਦਾ ਦਾਅਵਾ ਕਰ ਰਹੇ ਸੀ। ਉਹਨਾਂ ਨੇ ਕਹਿਤਾ ਸੀ ਕਿ ਵੋਟਾਂ ਵਾਲੇ ਦਿਨ ਪਹਿਲੇ 2 ਘੰਟੇ ਦੇ ਵਿੱਚ ਹੀ ਲੋਕ ਸਾਡੇ ਉਮੀਦਵਾਰ ਨੂੰ ਜਿਤਾ ਦੇਣਗੇ। ਤੇ ਹੁਣ ਲੋਕ ਪੁੱਛ ਰਹੇ ਨੇ ਕਿ ਉਹ ਪਹਿਲੇ 2 ਘੰਟਿਆਂ ਦਾ ਕੀ ਬਣਿਆ ਐਮਐਲਏ ਸਾਹਿਬ, ਕਿਉਂਕਿ ਲੋਕਾਂ ਨੇ ਤਾਂ ਭਰ ਭਰ ਕੇ ਵੋਟਾਂ ਨੇ ਜਿਹੜੀਆਂ ਉਹ ਸੇਖੋਂ ਦੇ ਉਮੀਦਵਾਰ ਨੂੰ ਪਾ ਦਿੱਤੀਆਂ ਨੇ। ਹੁਣ ਇੱਥੇ ਇੱਕ ਬਹੁਤ ਗੌਰ ਕਰਨ ਵਾਲੀ ਗੱਲ ਹੈ ਦੋਸਤੋ, ਗੁਰਪ੍ਰੀਤ ਸਿੰਘ ਸੇਖੋਂ ਵਰਗੇ ਹੋਰ ਬਹੁਤ ਸਾਰੇ ਨੌਜਵਾਨ ਹੋਣੇ ਜਿਹੜੇ ਆਪਣੀ ਨੌਜਵਾਨੀ ਦੇ ਵਿੱਚ ਜਾਂ ਚੜ੍ਹਦੀ ਜਵਾਨੀ ਦੇ ਵਿੱਚ ਗਲਤ ਰਸਤੇ ਪਏ, ਉਸ ਗਲਤ ਰਸਤੇ ਤੇ ਪੈਣ ਦਾ ਉਹਨਾਂ ਨੇ ਹਰਜਾਨਾ ਵੀ ਭੁਗਤਿਆ, ਜਿਵੇਂ ਗੁਰਪ੍ਰੀਤ ਸਿੰਘ ਸੇਖੋਂ ਨੇ ਭੁਗਤਿਆ। ਗੁਰਪ੍ਰੀਤ ਸਿੰਘ ਸੇਖੋਂ ਨਾਭਾ ਜੇਲ੍ਹ ਬ੍ਰੇਕ ਕਾਂਡ ਦੇ ਵਿੱਚ ਜਿਸ ਦਾ ਨਾਂ, ਗੁਰਪ੍ਰੀਤ ਸਿੰਘ ਸੇਖੋਂ ਸੁੱਖਾ ਕਾਹਲਵਾਂ ਦਾ ਕਤਲ ਕਰਨ ਦੇ ਵਿੱਚ ਜਿਸ ਦਾ ਨਾਂ ਆਇਆ। ਹਾਲਾਂਕਿ ਸੁੱਖਾ ਕਾਹਲਵਾਂ ਕਤਲ ਮਾਮਲੇ ਦੇ ਵਿੱਚ ਗੁਰਪ੍ਰੀਤ ਸਿੰਘ ਸੇਖੋਂ ਦੇ ਵਿਰੋਧ ਦੇ ਵਿੱਚ ਕੋਈ ਵੀ ਸਬੂਤ ਪੁਲਿਸ ਨੂੰ ਨਹੀਂ ਮਿਲਦਾ ਤੇ ਇਸ ਕਰਕੇ ਅਦਾਲਤ ਉਸ ਨੂੰ ਬਰੀ ਕਰ ਦਿੰਦੀ ਹੈ। ਦੂਸਰਾ, ਕਿਉਂਕਿ ਨਾਭਾ ਜੇਲ੍ਹ ਬ੍ਰੇਕ ਕਾਂਡ ਦੇ ਵਿੱਚ ਗੁਰਪ੍ਰੀਤ ਸਿੰਘ ਸੇਖੋਂ ਨੂੰ ਮੁੱਖ ਮਾਸਟਰਮਾਈਂਡ ਦੱਸਿਆ ਗਿਆ ਸੀ ਤੇ ਉਸ ਦੇ ਵਿੱਚ ਜਿੰਨੀ ਵੀ ਸਜ਼ਾ ਹੋਈ ਗੁਰਪ੍ਰੀਤ ਸਿੰਘ ਸੇਖੋਂ ਨੇ ਉਹ ਭੁਗਤੀ। ਤੇ ਇਸ ਵੇਲੇ ਇਸ ਨੌਜਵਾਨ ਨੇ ਮਨ ਬਣਾ ਲਿਆ ਸੀ ਕਿ ਹੁਣ ਬਹੁਤ ਹੋ ਗਿਆ, ਜਿਹੜੀਆਂ ਗਲਤੀਆਂ ਉਸਨੇ ਚੜ੍ਹਦੀ ਜਵਾਨੀ ਦੇ ਵਿੱਚ ਕੀਤੀਆਂ ਉਹਨਾਂ ਗਲਤੀਆਂ ਨੂੰ ਹੁਣ ਉਹ ਅੱਗੇ ਨਹੀਂ ਲੈ ਕੇ ਜਾਣਾ ਚਾਹੁੰਦਾ, ਉਹਨਾਂ ਗਲਤੀਆਂ ਨੂੰ ਉਹ ਉੱਥੇ ਹੀ ਦਫਨ ਕਰ ਦੇਣਾ ਚਾਹੁੰਦਾ। ਤੇ ਇਸੇ ਕਰਕੇ ਗੁਰਪ੍ਰੀਤ ਸਿੰਘ ਸੇਖੋਂ ਨੇ ਇਹ ਫੈਸਲਾ ਕੀਤਾ ਕਿ ਹੁਣ ਉਹ ਮੁੱਖ ਧਾਰਾ ਦੇ ਵਿੱਚ ਵੀ ਮੁੜੂਗਾ ਤੇ ਰਾਜਨੀਤੀ ਦੇ ਵਿੱਚ ਵੀ ਆਊਗਾ। ਤੇ ਸਦਕੇ ਜਾਈਏ ਪੰਜਾਬੀ ਲੋਕਾਂ ਦੇ, ਖਾਸ ਕਰਕੇ ਫਰੀਦਕੋਟ ਹਲਕੇ ਦੇ ਲੋਕਾਂ ਦੇ, ਜਿਨ੍ਹਾਂ ਨੇ ਇਸ ਨੌਜਵਾਨ ਦੀ ਮਨਸ਼ਾ ਨੂੰ ਪਹਿਚਾਣਿਆ, ਜਿਨ੍ਹਾਂ ਨੇ ਇਸ ਨੌਜਵਾਨ ਤੇ ਭਰੋਸਾ ਜਤਾਇਆ ਤੇ ਜਿਨ੍ਹਾਂ ਨੇ ਇਸ ਨੌਜਵਾਨ ਦੀ ਐਂਟਰੀ ਪੰਜਾਬ ਦੀ ਸਿਆਸਤ ਦੇ ਵਿੱਚ ਕਰਾ ਦਿੱਤੀ। ਉਸ ਵੇਲੇ ਕਰਾਈ ਜਿਸ ਵੇਲੇ ਇਹਨਾਂ ਚੋਣਾਂ ਦੇ ਵਿੱਚ ਮੌਜੂਦਾ ਸੱਤਾ ਧਿਰ ਪਾਰਟੀ ਤੇ ਸਰਕਾਰ ਦੇ ਉਮੀਦਵਾਰ ਸੀ ਜਿਹੜੇ ਉਹ ਵੱਡੀ ਗਿਣਤੀ ਦੇ ਵਿੱਚ ਜਿੱਤੇ।
ਕੋਸ਼ਿਸ਼ ਇੱਥੇ ਵੀ ਪੂਰੀ ਸੀ, ਪਰ ਕਿਉਂਕਿ ਲੋਕ ਇੱਥੇ ਗੁਰਪ੍ਰੀਤ ਸਿੰਘ ਸੇਖੋਂ ਦੇ ਨਾਲ ਸੀ। ਜੇ ਮੈਂ ਗਲਤ ਨਹੀਂ ਤਾਂ ਇੱਕ ਖਬਰ ਆ ਰਹੀ ਹੈ ਦੋਸਤੋ ਕਿ ਸਾਬਕਾ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਤੇ ਸੰਗਰੂਰ ਦੇ ਜਿਹੜੇ ਵਿਧਾਇਕ ਨੇ ਨਰਿੰਦਰ ਕੌਰ ਭਰਾਜ, ਇਹਨਾਂ ਦੋਨਾਂ ਦੇ ਆਪਣੇ ਪਿੰਡ ਦੇ ਵਿੱਚੋਂ ਵੀ ਇਹਨਾਂ ਦੀ ਪਾਰਟੀ ਜਾਂ ਇਹਨਾਂ ਦੇ ਉਮੀਦਵਾਰ ਨੂੰ ਵੋਟਾਂ ਨਹੀਂ ਪਈਆਂ। ਇੱਕ ਤੇ ਗੱਲ ਇਹ ਆਈ ਕਿ ਇੱਕ ਪਿੰਡ ਦੇ ਵਿੱਚ ਤਾਂ ਸਿਰਫ ਇੱਕ ਵੋਟ ਇਹਨਾਂ ਦੇ ਖਾਤੇ ਦੇ ਵਿੱਚ ਗਈ। ਨਰਿੰਦਰ ਕੌਰ ਭਰਾਜ ਤੇ ਕੁਲਦੀਪ ਧਾਲੀਵਾਲ ਦੇ ਪਿੰਡ ਦੇ ਵਿੱਚ ਆਮ ਆਦਮੀ ਪਾਰਟੀ ਫਾਡੀ ਰਹੀ। ਤੇ ਇਹ ਚੀਜ਼ਾਂ ਸੰਕੇਤ ਦਿੰਦੀਆਂ ਨੇ, ਇੱਕ ਪਾਸੇ ਇਹ ਰਿਜ਼ਲਟ ਤੇ ਦੂਸਰੇ ਪਾਸੇ ਸੇਖੋਂ ਵਾਲੇ ਰਿਜ਼ਲਟ। ਇਹ ਚੀਜ਼ਾਂ ਜਾਂ ਇਹ ਜਿਹੜੇ ਰਿਜ਼ਲਟ ਨੇ ਇਹ ਸੰਕੇਤ ਦਿੰਦੇ ਨੇ ਕਿ ਪੰਜਾਬੀ ਬਦਲ ਰਹੇ ਨੇ, ਪੰਜਾਬੀਆਂ ਦੀ ਸੋਚ ਬਦਲ ਰਹੀ ਹੈ। ਤੇ ਸਭ ਤੋਂ ਵੱਡੀ ਖੁਸ਼ੀ ਇਸ ਕਰਕੇ ਹੁੰਦੀ ਹੈ ਕਿ ਗੁਰਪ੍ਰੀਤ ਸਿੰਘ ਸੇਖੋਂ ਵਰਗਾ ਨੌਜਵਾਨ, ਉਹਨੇ ਹਿੰਮਤ ਕੀਤੀ ਕਿ ਜੇਕਰ ਮੇਰੇ ਮੱਥੇ ਤੇ ਮੇਰੀਆਂ ਆਪਣੀਆਂ ਗਲਤੀਆਂ ਦੇ ਕਰਕੇ ਹੀ ਗੈਂਗਸਟਰ ਲਿਖ ਦਿੱਤਾ ਗਿਆ ਤਾਂ ਮੈਂ ਇਸ ਨੂੰ ਸਾਫ਼ ਕਿਵੇਂ ਕਰ ਸਕਦਾ, ਇਸ ਗੈਂਗਸਟਰ ਲਿਖੇ ਹੋਏ ਨੂੰ ਮੈਂ ਮਿਟਾ ਕਿਵੇਂ ਸਕਦਾ। ਫਿਰ ਗੁਰਪ੍ਰੀਤ ਸਿੰਘ ਸੇਖੋਂ ਨੇ ਸਭ ਤੋਂ ਪਹਿਲਾਂ ਕੀ ਕੀਤਾ ਯਾਦ ਆ ਤੁਹਾਨੂੰ? ਪਹਿਲਾਂ ਉਸਨੇ ਕੇਸ ਤੇ ਦਾੜਾ ਰੱਖਣਾ ਸ਼ੁਰੂ ਕੀਤਾ, ਦਸਤਾਰ ਸਜਾਉਣੀ ਸ਼ੁਰੂ ਕੀਤੀ। ਜਦੋਂ ਗੈਂਗਸਟਰ ਹੁੰਦਾ ਸੀ ਤਾਂ ਇਹ ਨੌਜਵਾਨ ਕੁਝ ਇਸ ਤਰੀਕੇ ਦੇ ਨਾਲ ਨਜ਼ਰ ਆਉਂਦਾ ਸੀ, ਕੇਸ ਕੱਟੇ ਹੋਏ, ਦਾੜੀ ਬਿਲਕੁਲ ਨੇੜੇ। ਤੇ ਹੁਣ ਬਿਲਕੁਲ ਆਹ ਫੋਟੋ ਦੇਖੋ ਕਿ ਬਿਲਕੁਲ ਇਸ ਦੇ ਆਪੋਜ਼ਿਟ, ਦਸਤਾਰ ਸਜਾਈ ਹੋਈ ਹੈ, ਕੇਸ ਰੱਖੇ ਹੋਏ ਨੇ ਤੇ ਦਾੜਾ ਪ੍ਰਕਾਸ਼ ਕੀਤਾ ਹੋਇਆ। ਇੱਕ ਉਹ ਦਿੱਖ ਤੇ ਇੱਕ ਇਹ ਦਿੱਖ, ਲੱਗਦਾ ਨਾ ਕਿ ਉਹ ਨੌਜਵਾਨ ਕੋਈ ਹੋਰ ਸੀ ਤੇ ਇਹ ਮੁੱਦਕੀ ਦਾ ਗੁਰਪ੍ਰੀਤ ਸਿੰਘ ਸੇਖੋਂ ਕੋਈ ਹੋਰ ਹੈ। ਗੁਰਪ੍ਰੀਤ ਸਿੰਘ ਸੇਖੋਂ ਦੇ ਉਮੀਦਵਾਰਾਂ ਨੂੰ ਜਿਤਾ ਕੇ ਪੰਜਾਬ ਦੇ ਲੋਕਾਂ ਨੇ ਇਹ ਵੀ ਤਾਂ ਸਿੱਧ ਕੀਤਾ ਕਿ ਜੇ ਕੋਈ ਜਵਾਨੀ ਦੇ ਵਿੱਚ ਭਟਕਿਆ ਨੌਜਵਾਨ ਬਾਅਦ ਦੇ ਵਿੱਚ ਉਸ ਚੀਜ਼ ਨੂੰ ਰਿਅਲਾਈਜ਼ ਕਰਕੇ ਚੰਗੇ ਰਸਤੇ ਤੇ ਆਉਣਾ ਚਾਹੁੰਦਾ ਜਾਂ ਰਾਜਨੀਤੀ ਦੇ ਵਿੱਚ ਹੀ ਕਿਉਂ ਨਹੀਂ ਆਉਣਾ ਚਾਹੁੰਦਾ, ਤਾਂ ਪੰਜਾਬ ਦੇ ਲੋਕ ਉਸ ਦਾ ਸਾਥ ਦੇਣਗੇ। ਹੁਣ ਗੁਰਪ੍ਰੀਤ ਸਿੰਘ ਸੇਖੋਂ ਜਿੱਤ ਗਿਆ। ਹਾਲਾਂਕਿ ਉਸ ਨੂੰ ਹਰਾਉਣ ਦੇ ਲਈ ਬਹੁਤ ਸਾਰੀਆਂ ਕੋਸ਼ਿਸ਼ਾਂ ਹੋਈਆਂ, ਦੂਸਰੇ ਪਾਸੇ ਪੂਰਾ ਸਰਕਾਰੀ ਤੰਤਰ ਸੀ, ਪਰ ਇਹ ਸਰਕਾਰੀ ਤੰਤਰ ਵੀ ਸਾਰਾ ਮਿਲ ਕੇ ਲੋਕਾਂ ਨੂੰ ਰੋਕ ਨਹੀਂ ਸਕਿਆ, ਕਿਉਂਕਿ ਵੋਟ ਦੀ ਸ਼ਕਤੀ ਤਾਂ ਆਵਾਮ ਦੇ ਕੋਲ ਹੈ। ਆਵਾਮ ਨੂੰ ਤੁਸੀਂ ਡਰਾ ਸਕਦੇ ਹੋ, ਧਮਕਾ ਸਕਦੇ ਹੋ, ਪਰ ਐਨ ਮੌਕੇ ਤੇ ਜਾ ਕੇ ਤਾਂ ਲੋਕਾਂ ਨੇ ਹੀ ਬੈਲਟ ਬਾਕਸ ਦੇ ਵਿੱਚ ਵੋਟਾਂ ਪਾਉਣੀਆਂ ਨੇ ਤੇ ਲੋਕਾਂ ਨੇ ਵੀ ਉਸੇ ਤਰੀਕੇ ਦੇ ਨਾਲ ਕੀਤਾ। ਬਾਅਦ ਦੇ ਵਿੱਚ ਬੇਸ਼ੱਕ ਕਿਸੇ ਨੂੰ ਕਹਿ ਦਿੱਤਾ ਹੋਵੇ ਕਿ ਹਾਂ ਬਈ ਅਸੀਂ ਵੋਟਾਂ ਤੈਨੂੰ ਪਾ ਦਾਂਗੇ, ਪਰ ਅੰਦਰ ਜਾ ਕੇ ਕਿਉਂਕਿ ਉਹਨਾਂ ਨੇ ਸੋਚਿਆ ਹੋਇਆ ਸੀ ਕਿ ਜੇ ਵੋਟ ਪਾਉਣੀ ਆ ਤਾਂ ਸੇਖੋਂ ਦੇ ਉਮੀਦਵਾਰਾਂ ਨੂੰ ਪਾਉਣੀ ਆ, ਤਾਂ ਲੋਕਾਂ ਨੇ ਇਸੇ ਤਰੀਕੇ ਨਾਲ ਪਾਇਆ। ਤਾਈਓ ਤੇ ਕਰਕੇ 8500 ਦੀ ਲੀਡ ਦੇ ਨਾਲ ਜਿੱਤ ਹਾਸਲ ਕਰਵਾਈ ਹੈ, ਦੂਸਰੀ 3500 ਦੀ ਲੀਡ ਦੇ ਨਾਲ ਜਿੱਤ ਹਾਸਲ ਕਰਵਾਈ ਹੈ।
ਤੇ ਹੁਣ ਗੁਰਪ੍ਰੀਤ ਸਿੰਘ ਸੇਖੋਂ ਦੀ ਜਿਹੜੀ ਜ਼ਿੰਮੇਵਾਰੀ ਹੈ ਨਾ, ਉਹ ਬਹੁਤ ਜ਼ਿਆਦਾ ਵੱਧ ਗਈ ਹੈ। ਜਿਨ੍ਹਾਂ ਲੋਕਾਂ ਨੇ ਗੁਰਪ੍ਰੀਤ ਸਿੰਘ ਸੇਖੋਂ ਤੇ ਵਿਸ਼ਵਾਸ ਕੀਤਾ, ਉਸ ਤੇ ਭਰੋਸਾ ਜਤਾਇਆ, ਉਸ ਦੇ ਉਮੀਦਵਾਰਾਂ ਨੂੰ ਜਿਤਾਇਆ, ਸਰਕਾਰ ਦੇ ਨਾਲ ਲੜ ਕੇ ਵੀ ਲੋਕਾਂ ਨੇ ਉਸ ਨੂੰ ਵੋਟਾਂ ਪਾਈਆਂ, ਤਾਂ ਹੁਣ ਗੁਰਪ੍ਰੀਤ ਸਿੰਘ ਸੇਖੋਂ ਦੀ ਵੱਡੀ ਜ਼ਿੰਮੇਵਾਰੀ ਹੈ ਕਿ ਜਿਨ੍ਹਾਂ ਲੋਕਾਂ ਨੇ ਤੁਹਾਨੂੰ ਇੱਥੇ ਤੱਕ ਪਹੁੰਚਾਇਆ, ਜਿਨ੍ਹਾਂ ਲੋਕਾਂ ਦੇ ਕਰਕੇ ਤੁਸੀਂ ਇਹ ਕਹਿ ਰਹੇ ਹੋ ਕਿ ਮੈਨੂੰ ਫਰਸ਼ ਤੋਂ ਉਠਾ ਕੇ ਅਰਸ਼ ਤੱਕ ਦਾ ਸਫ਼ਰ ਕਰਾ ਦਿੱਤਾ ਲੋਕਾਂ ਨੇ, ਤਾਂ ਉਹਨਾਂ ਲੋਕਾਂ ਦੇ ਲਈ ਗੁਰਪ੍ਰੀਤ ਸਿੰਘ ਸੇਖੋਂ ਦੀ ਜ਼ਿੰਮੇਵਾਰੀ ਵੀ ਵੱਡੀ ਹੈ, ਕਿਉਂਕਿ ਇਹ ਲੋਕ ਅੱਜ ਤੁਹਾਡੇ ਨਾਲ ਖੜ੍ਹੇ ਨੇ ਤੇ ਕੱਲ੍ਹ ਨੂੰ ਤੁਸੀਂ ਇਹਨਾਂ ਦੀ ਆਵਾਜ਼ ਬਣ ਕੇ ਗੂੰਜਣਾ, ਤੁਸੀਂ ਇਹਨਾਂ ਦੇ ਕੰਮ ਕਰਵਾਉਣੇ ਨੇ। ਜਿਸ ਤਰੀਕੇ ਦੇ ਨਾਲ ਲੋਕਾਂ ਨੇ ਗੁਰਪ੍ਰੀਤ ਸਿੰਘ ਸੇਖੋਂ ਤੇ ਵਿਸ਼ਵਾਸ ਕੀਤਾ, ਇੱਕ ਗੱਲ ਪੱਕੀ ਹੈ ਕਿ ਜਿਹੜੀਆਂ ਆਉਣ ਵਾਲੀਆਂ ਵਿਧਾਨ ਸਭਾ ਚੋਣਾਂ ਨੇ, ਇਸ ਦੇ ਵਿੱਚ ਵੀ ਗੁਰਪ੍ਰੀਤ ਸਿੰਘ ਸੇਖੋਂ ਕੋਈ ਨਾ ਕੋਈ ਕਮਾਲ ਜ਼ਰੂਰ ਕਰੂਗਾ। ਤੇ ਜੇ ਮੈਂ ਇਹ ਕਹਾਂ ਕਿ 2027 ਦੀ ਜਿਹੜੀ ਵਿਧਾਨ ਸਭਾ ਇਲੈਕਸ਼ਨ ਆ ਰਹੀ ਹੈ, ਕਿ ਜੇ ਇਹਦੇ ਵਿੱਚ ਗੁਰਪ੍ਰੀਤ ਸਿੰਘ ਸੇਖੋਂ MLA ਦੀ ਇਲੈਕਸ਼ਨ ਨਹੀਂ ਲੜੂਗਾ ਤਾਂ ਗਲਤ ਹੋਊਗਾ, ਕਿਉਂਕਿ ਜਿਸ ਤਰੀਕੇ ਦੇ ਨਾਲ ਉਸ ਨੂੰ ਲੋਕਾਂ ਦਾ ਪਿਆਰ ਮਿਲਿਆ, ਇੱਕ ਅਪਰਾਧਿਕ ਬੈਕਗ੍ਰਾਉਂਡ ਹੋਣ ਤੋਂ ਬਾਅਦ ਵੀ ਉਸਨੇ ਆਪਣੀ ਇਮੇਜ ਨੂੰ ਇਸ ਤਰੀਕੇ ਦੇ ਨਾਲ ਸਾਫ਼ ਸੁਥਰੀ ਬਣਾਇਆ, ਇਸ ਤਰੀਕੇ ਦੇ ਨਾਲ ਉਸਨੇ ਆਪਣੀ ਇਮੇਜ ਬਦਲੀ ਕਿ ਅੱਜ ਲੋਕ ਸੇਖੋਂ ਸੇਖੋਂ ਕਰਦੇ ਸੁਣਾਈ ਦੇ ਰਹੇ ਨੇ। ਸੋ 27 ਦੀ ਇਲੈਕਸ਼ਨ ਦੇ ਵਿੱਚ ਇਹ ਪੱਕਾ ਸ਼ੋਰਟੀ ਹੈ ਕਿ ਗੁਰਪ੍ਰੀਤ ਸਿੰਘ ਸੇਖੋਂ MLA ਦੀ ਚੋਣ ਲੜੂਗਾ, ਤੇ ਜੇਕਰ ਲੋਕਾਂ ਦਾ ਪਿਆਰ ਉਹ ਇਸੇ ਤਰੀਕੇ ਦੇ ਨਾਲ ਆਪਣੇ ਨਾਲ ਰੱਖ ਸਕਿਆ ਤਾਂ ਉਹ ਦਿਨ ਦੂਰ ਨਹੀਂ ਜਦੋਂ ਗੁਰਪ੍ਰੀਤ ਸਿੰਘ ਸੇਖੋਂ ਇੱਕ ਦਿਨ ਵਿਧਾਨ ਸਭਾ ਦੀਆਂ ਪੌੜੀਆਂ ਵੀ ਜਾ ਚੜੂਗਾ ਤੇ ਉੱਥੇ ਜਾ ਕੇ ਆਪਣੇ ਹਲਕੇ ਦੇ ਲੋਕਾਂ ਦੀ ਆਵਾਜ਼ ਬੁਲੰਦ ਕਰੂਗਾ। ਸੋ ਗੁਰਪ੍ਰੀਤ ਸਿੰਘ ਸੇਖੋਂ ਦੀ ਇਹ ਜਿਹੜੀ ਪੂਰੀ ਲਾਈਫ ਦੀ ਸਟੋਰੀ ਹੈ ਦੋਸਤੋ, ਇਹ ਕਿਸੇ ਫਿਲਮੀ ਕਹਾਣੀ ਦੇ ਨਾਲੋਂ ਘੱਟ ਥੋੜ੍ਹੀ ਹੈ। ਚੜ੍ਹਦੀ ਜਵਾਨੀ ਦੇ ਵਿੱਚ ਇੱਕ ਨੌਜਵਾਨ ਅਪਰਾਧ ਦੀ ਦੁਨੀਆ ਦੇ ਵਿੱਚ ਜਾ ਕੁੱਦਾ, ਵੱਡੇ ਵੱਡੇ ਮਾਮਲਿਆਂ ਦੇ ਵਿੱਚ ਉਸ ਦਾ ਨਾਂ ਆਇਆ, ਨਾਭਾ ਜੇਲ੍ਹ ਬ੍ਰੇਕ ਕਾਂਡ ਦੇ ਵਿੱਚ ਉਸ ਨੂੰ ਮਾਸਟਰਮਾਈਂਡ ਤੱਕ ਆਖ ਦਿੱਤਾ ਗਿਆ ਤੇ ਕੋਈ ਉਦੋਂ ਕਿਸੇ ਨੇ ਵੀ ਸੋਚਿਆ ਨਹੀਂ ਸੀ ਕਿ ਗੁਰਪ੍ਰੀਤ ਸਿੰਘ ਸੇਖੋਂ ਇੱਕ ਦਿਨ ਇਸ ਤਰੀਕੇ ਦੇ ਨਾਲ ਵਾਪਸੀ ਕਰੂਗਾ ਮੁੱਖ ਧਾਰਾ ਦੇ ਵਿੱਚ ਕਿ ਪੂਰਾ ਪੰਜਾਬ ਉਸ ਨੂੰ ਅੱਡੀਆਂ ਚੁੱਕ ਚੁੱਕ ਕੇ ਦੇਖੂਗਾ। ਮੈਨੂੰ ਯਾਦ ਹੈ ਜਦੋਂ 2016 ਦੇ ਵਿੱਚ ਨਾਭਾ ਜੇਲ੍ਹ ਬ੍ਰੇਕ ਕਾਂਡ ਹੋਇਆ ਤਾਂ ਉਦੋਂ ਇੱਕੋ ਦਮ ਖਬਰ ਆਉਂਦੀ ਹੈ ਕਿ ਨਾਭਾ ਜੇਲ੍ਹ ਤੋੜ ਦਿੱਤੀ ਗਈ ਹੈ ਗੈਂਗਸਟਰਾਂ ਦੇ ਵੱਲੋਂ ਤੇ ਉੱਥੋਂ ਜਿਹੜੇ ਕੈਦੀ ਸੀਗੇ ਉਹਨਾਂ ਨੂੰ ਫਰਾਰ ਕਰਾ ਲਿਆ ਗਿਆ, ਉਹਦੇ ਵਿੱਚੋਂ ਗੁਰਪ੍ਰੀਤ ਸਿੰਘ ਸੇਖੋਂ ਦਾ ਨਾਂ ਸੀ। ਅਸੀਂ ਨਾਭੇ ਜਾ ਜਾ ਕੇ ਮੈਕਸੀਮਮ ਸਿਕਿਉਰਿਟੀ ਜੇਲ੍ਹ ਦੇ ਬਾਹਰ ਜਾ ਕੇ ਉਦੋਂ ਖਬਰਾਂ ਕੀਤੀਆਂ ਸੀ। ਪੂਰੇ ਇੰਡੀਆ ਦੇ ਵਿੱਚੋਂ ਇੱਕ ਬਹੁਤ ਵੱਡੀ ਹਾਈਲਾਈਟ ਸੀ ਕਿ ਨਾਭਾ ਦੀ ਮੈਕਸੀਮਮ ਸਿਕਿਉਰਿਟੀ ਜੇਲ੍ਹ ਤੱਕ ਤੋੜ ਦਿੱਤੀ ਗਈ ਹੈ। ਇੱਕ ਉਹ ਦਿਨ ਸੀ ਤੇ ਇੱਕ ਇਹ ਦਿਨ ਅੱਜ ਦਾ ਆ ਕਿ ਜਦੋਂ ਗੁਰਪ੍ਰੀਤ ਸਿੰਘ ਸੇਖੋਂ ਮੁੜ ਮੁੱਖ ਧਾਰਾ ਦੇ ਵਿੱਚ ਵਾਪਸ ਆਇਆ, ਰਾਜਨੀਤੀ ਦੇ ਵਿੱਚ ਉਸਨੇ ਐਂਟਰੀ ਕੀਤੀ ਤੇ ਬਾ ਕਮਾਲ ਐਂਟਰੀ ਕੀਤੀ। ਜਿਸ ਤਰੀਕੇ ਦੇ ਨਾਲ ਇਸ ਵੇਲੇ ਧੁਰੰਦਰ ਫਿਲਮ ਦੀ ਧੂਮ ਹੈਗੀ ਆ ਨਾ, ਸੋ ਉਸੇ ਤਰੀਕੇ ਦਾ ਧੁਰੰਦਰ ਨਿਕਲਿਆ ਗੁਰਪ੍ਰੀਤ ਸਿੰਘ ਸੇਖੋਂ ਵੀ, ਜਿਸ ਨੇ ਆਪਣੇ ਆਪ ਨੂੰ ਇਸ ਕਦਰ ਤੱਕ ਬਦਲ ਕੇ ਰੱਖ ਦਿੱਤਾ ਕਿ ਅੱਜ ਪੂਰੇ ਪੰਜਾਬ ਦੇ ਵਿੱਚ ਉਸ ਦੇ ਨਾਂ ਦੀ ਗੂੰਜ ਸਾਨੂੰ ਸੁਣਾਈ ਦੇ ਰਹੀ ਹੈ। ਪਰ ਇਸ ਦੇ ਵਿੱਚ ਨਹੀਂ ਭੁੱਲਣਾ ਚਾਹੀਦਾ ਕਿ ਗੁਰਪ੍ਰੀਤ ਸਿੰਘ ਸੇਖੋਂ ਦੇ ਪਰਿਵਾਰ ਦਾ ਵੀ ਬਹੁਤ ਵੱਡਾ ਯੋਗਦਾਨ ਹੈ, ਖਾਸ ਕਰਕੇ ਗੁਰਪ੍ਰੀਤ ਸਿੰਘ ਸੇਖੋਂ ਦੀਆਂ ਛੋਟੀਆਂ ਬੱਚੀਆਂ ਦੇ ਵੱਲੋਂ, ਜਿਨ੍ਹਾਂ ਨੇ ਅੱਗੇ ਆ ਕੇ ਸਟੈਪ ਫਾਰਵਰਡ ਲੈਂਦੇ ਹੋਏ ਆਪਣੇ ਪਿਤਾ ਦੇ ਲਈ ਪ੍ਰਚਾਰ ਕੀਤਾ, ਆਪਣੇ ਪਿਤਾ ਦੇ ਲਈ ਵੋਟਾਂ ਮੰਗੀਆਂ। ਬੱਚੀਆਂ ਦੇ ਵੱਲੋਂ ਆਪਣੇ ਪਿਤਾ ਦੇ ਲਈ ਵੋਟਾਂ ਮੰਗਣਾ ਨੰਬਰ 1। ਨੰਬਰ 2, ਇੱਕ ਗੈਂਗਸਟਰ ਦਾ ਆਪਣੇ ਪਾਸਟ ਨੂੰ ਭੁਲਾ ਕੇ ਮੁੱਖ ਵਿਚਾਰਧਾਰਾ ਦੇ ਵਿੱਚ ਆਉਣਾ ਨੰਬਰ 2। ਤੇ ਨੰਬਰ 3 ਕਿ ਗੁਰਪ੍ਰੀਤ ਸਿੰਘ ਸੇਖੋਂ ਨੇ ਆਪਣੀ ਜ਼ਿੰਦਗੀ ਦੇ ਵਿੱਚ ਕਦੇ ਹਾਰ ਨਹੀਂ ਮੰਨੀ। ਗੁਰਪ੍ਰੀਤ ਸਿੰਘ ਸੇਖੋਂ ਦੀ ਕਹਾਣੀ ਕਿਸੇ ਫਿਲਮੀ ਕਹਾਣੀ ਤੋਂ ਘੱਟ ਨਹੀਂ ਹੈ। ਗੁਰਪ੍ਰੀਤ ਸਿੰਘ ਸੇਖੋਂ ਆਪਣੇ ਬੁਰੇ ਦੌਰ ਦੇ ਵਿੱਚ ਵੀ ਘਬਰਾਇਆ ਨਹੀਂ ਤੇ ਗੁਰਪ੍ਰੀਤ ਸਿੰਘ ਸੇਖੋਂ ਨੂੰ ਸ਼ਾਇਦ ਉਸ ਦੇ ਪਰਿਵਾਰ ਦੇ ਵੱਲੋਂ ਇੰਨੀ ਕੁ ਸਪੋਰਟ ਮਿਲੀ ਤੇ ਜਿਸ ਦਾ ਕਾਰਨ ਹੈ ਕਿ ਗੁਰਪ੍ਰੀਤ ਸਿੰਘ ਸੇਖੋਂ ਨੂੰ ਅੱਜ ਇਹ ਸਥਾਨ ਹਾਸਲ ਹੋਇਆ ਤੇ ਉਸ ਦੀ ਮਿਹਨਤ ਵੀ ਰੰਗ ਲੈ ਕੇ ਆਈ ਹੈ। ਸ਼ਾਇਦ ਹੋ ਸਕਦਾ ਕਿ ਹੁਣ ਗੁਰਪ੍ਰੀਤ ਸਿੰਘ ਸੇਖੋਂ ਦੇ ਵਾਂਗੂ ਹੋਰ ਬਹੁਤ ਸਾਰੇ ਐਸੇ ਨੌਜਵਾਨ ਵੀ ਮੁੱਖ ਧਾਰਾ ਦੇ ਵਿੱਚ ਆਉਣ ਦੀ ਕੋਸ਼ਿਸ਼ ਕਰਨਗੇ, ਜਿਹੜੇ ਸ਼ਾਇਦ ਪੁਰਾਣੇ ਸਮੇਂ ਦੇ ਵਿੱਚ ਆਪਣੇ ਪਾਸਟ ਦੇ ਵਿੱਚ ਗਲਤ ਰਾਹਾਂ ਤੇ ਚਲੇ ਗਏ ਸੀ ਤੇ ਉਹਨਾਂ ਦੇ ਲਈ ਗੁਰਪ੍ਰੀਤ ਸਿੰਘ ਸੇਖੋਂ ਇੱਕ ਮਿਸਾਲ ਬਣ ਕੇ ਸਾਹਮਣੇ ਆਇਆ। ਹੁਣ ਦੇਖਣਾ ਇਹ ਹੈ ਕਿ ਜਿਨ੍ਹਾਂ ਲੋਕਾਂ ਨੇ ਗੁਰਪ੍ਰੀਤ ਸਿੰਘ ਸੇਖੋਂ ਦੇ ਉੱਤੇ ਇੰਨਾ ਵਿਸ਼ਵਾਸ ਕੀਤਾ, ਇੰਨਾ ਭਰੋਸਾ ਕੀਤਾ, ਗੁਰਪ੍ਰੀਤ ਸਿੰਘ ਸੇਖੋਂ ਉਹਨਾਂ ਲੋਕਾਂ ਦੇ ਲਈ ਕਿਸ ਤਰੀਕੇ ਦੇ ਨਾਲ ਲੜਦੇ ਨੇ, ਉਹਨਾਂ ਲੋਕਾਂ ਦੇ ਲਈ ਕਿਸ ਤਰੀਕੇ ਦੇ ਨਾਲ ਖੜਦੇ ਨੇ ਜਾਂ ਉਹਨਾਂ ਲੋਕਾਂ ਦੇ ਹਲਕੇ ਦਾ ਕਿਸ ਤਰੀਕੇ ਦੇ ਨਾਲ ਵਿਕਾਸ ਕਰਾਉਂਦੇ ਨੇ। ਦੂਸਰੀ ਗੱਲ, ਇੱਕ ਸ਼ਾਨਦਾਰ ਜਾਂ ਚੰਗੀ ਗੱਲ ਇੱਕ ਇਹ ਰਹੀ ਕਿ ਗੁਰਪ੍ਰੀਤ ਸਿੰਘ ਸੇਖੋਂ ਨੇ ਜਿੱਤਣ ਤੋਂ ਬਾਅਦ ਇੱਕ ਪੋਸਟ ਆਪਣੇ ਸੋਸ਼ਲ ਮੀਡੀਆ ਤੇ ਪਾਈ, ਜਿਹਦੇ ਵਿੱਚ ਉਸਨੇ ਲਿਖਿਆ ਕਿ ਹਾਂ, ਅਸੀਂ ਜਿੱਤ ਗਏ ਹਾਂ, ਜਿੱਤ ਦੀ ਖੁਸ਼ੀ ਬਹੁਤ ਹੈ, ਪਰ ਸਾਨੂੰ ਇਹ ਵੀ ਨਹੀਂ ਭੁੱਲਣਾ ਚਾਹੀਦਾ ਕਿ ਇਹ ਜਿਹੜੇ ਦਿਨ ਨੇ ਇਹ ਸ਼ਹੀਦਾਂ ਦੇ ਦਿਨ ਨੇ, ਸੋ ਇਸ ਕਰਕੇ ਕਿਸੇ ਤਰੀਕੇ ਦੇ ਜਿੱਤ ਦੇ ਜਸ਼ਨ ਇਸ ਤਰੀਕੇ ਦੇ ਨਾਲ ਨਾ ਮਨਾਏ ਜਾਣ। ਤੇ ਇਹ ਸੋਚ ਇਸ ਨੌਜਵਾਨ ਦੀ ਇਹ ਵੀ ਦਿਖਾਉਂਦੀ ਹੈ ਕਿ ਇਹ ਨੌਜਵਾਨ ਧਾਰਮਿਕ ਵੀ ਹੈ, ਆਪਣੇ ਸ਼ਹੀਦਾਂ ਦੇ ਦੱਸੇ ਰਸਤੇ ਨੂੰ ਵੀ ਸਮਝਦਾ ਹੈ ਤੇ ਸ਼ਹੀਦਾਂ ਦੀ ਸ਼ਹੀਦੀ ਦਾ ਵੀ ਪੂਰਾ ਮਾਣ ਸਤਿਕਾਰ ਕਰਦਾ ਹੈ। ਸੋ ਅਖੀਰ ਦੇ ਵਿੱਚ ਮੈਂ ਤਾਂ ਇਹੀ ਕਹੂੰਗਾ ਕਿ ਤੁਹਾਨੂੰ ਕੀ ਲੱਗਦਾ ਹੈ ਕਿ ਕਿਹੜੇ ਉਹ ਟਰਨਿੰਗ ਪੁਆਇੰਟ ਰਹੇ ਗੁਰਪ੍ਰੀਤ ਸਿੰਘ ਸੇਖੋਂ ਦੀ ਲਾਈਫ ਦੇ ਵਿੱਚ, ਜਿਹੜੀ ਉਹਦੀ ਜ਼ਿੰਦਗੀ ਇਸ ਤਰੀਕੇ ਦੇ ਨਾਲ ਬਦਲੀ, ਤੇ ਕਿਹੜੀਆਂ ਉਹ ਗੱਲਾਂ ਰਹੀਆਂ ਜਿਨ੍ਹਾਂ ਦੇ ਕਰਕੇ ਗੁਰਪ੍ਰੀਤ ਸਿੰਘ ਸੇਖੋਂ ਦੇ ਉਮੀਦਵਾਰ ਇੰਨੀ ਵੱਡੀ ਲੀਡ ਦੇ ਨਾਲ ਜਿੱਤ ਗਏ।
ਸੋ ਤੁਸੀਂ ਸੋਚਦੇ ਕੀ ਹੋ ਗੁਰਪ੍ਰੀਤ ਸਿੰਘ ਸੇਖੋਂ ਦੇ ਬਾਰੇ? ਕੀ ਤੁਹਾਨੂੰ ਲੱਗਦਾ ਕਿ ਗੁਰਪ੍ਰੀਤ ਸਿੰਘ ਸੇਖੋਂ ਪੰਜਾਬ ਦੀ ਰਾਜਨੀਤੀ ਦੇ ਵਿੱਚ ਇੱਕ ਨਵਾਂ ਮੀਲ ਦਾ ਪੱਥਰ ਗੱਡ ਦੇਵੇਗਾ? ਕੀ ਤੁਹਾਨੂੰ ਲੱਗਦਾ ਕਿ ਗੁਰਪ੍ਰੀਤ ਸਿੰਘ ਸੇਖੋਂ ਜਿਸ ਤਰੀਕੇ ਦੇ ਨਾਲ ਲੋਕਾਂ ਦੀਆਂ ਮੁਸ਼ਕਲਾਂ ਨੂੰ ਉਸਨੇ ਸਮਝਿਆ, ਉਸਨੇ ਆਪਣੇ ਹਲਕੇ ਦੇ ਲੋਕਾਂ ਨੂੰ ਆਪਣੇ ਨਾਲ ਜੋੜਿਆ, ਕਿ ਉਹ ਪੰਜਾਬ ਦੇ ਲੋਕਾਂ ਨੂੰ ਵੀ ਆਪਣੇ ਨਾਲ ਜੋੜ ਸਕਦਾ? ਤਾਂ ਆਪਣੇ ਵਿਚਾਰ ਜ਼ਰੂਰ ਦੱਸਿਓ। ਬਹੁਤ ਬਹੁਤ ਧੰਨਵਾਦ।